ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੰਨੂ ਵਾਲੇ ਦੇ ਵਿੱਚ। ਚੰਨੂ ਵਾਲੇ ਤੋਂ ਜਿਹੜੀ ਸਮਾਧ ਭਾਈ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਸੂਆ ਲੰਘਣ ਤੋਂ ਬਾਅਦ ਪਹਿਲੀ ਪਈ ਆ ਜਿਹੜੀ ਉਹ ਮਿੱਤਰੋ ਬਾਈ ਹੁਣਾਂ ਦੇ ਘਰ ਦੇ ਵਿੱਚ ਲੈ ਕੇ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਬੇਹੱਦ ਤੇ ਖਾਸ ਆ ਬਾਈ ਹੁਣਾਂ ਨੂੰ। ਇਸ ਘਰ ਦੇ ਵਿੱਚੋਂ ਵੀ ਤੀਜੀ ਚੌਥੀ ਵੀਡੀਓ ਆਪਣੀ, ਕਿਉਂਕਿ ਪਹਿਲਾਂ ਬਾਈ ਹੁਣਾਂ ਨੇ ਗਾਵਾਂ ਵੇਚੀਆਂ ਆਪਦੀਆਂ, ਚੰਗੇ ਦੁੱਧ ਵਾਲੀਆਂ ਸੀ। ਹੁਣ ਇੱਕ ਝੋਟੀ ਤਿਆਰ ਕੀਤੀ ਆ। ਕਿੰਨੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਜਾਣਕਾਰੀ ਆ, ਆਓ ਸਾਰੀ ਮਾਲਕ ਤੋਂ ਲੈਂਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ ਜੀ, ਵਧੀਆ, ਕਿਰਪਾ ਬਾਬੇ ਦੀ।
ਸਿਹਤਾਂ ਦੇ ਪਰਿਵਾਰ ਜੀ? ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਇੱਕ ਵਾਰੀ।
ਨਾਮ ਬਈ ਸੋਨੀ ਕਹਿੰਦੇ ਆ ਪਿੰਡ ਚੋਂ, ਨਾਂ ਸੁਖਚੈਨ ਹੈ, ਪਿੰਡ ਚੰਨੂਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ। ਅੱਛਾ ਸੋਨੀ ਬਾਈ, ਮੈਂ ਵੇਚਣੀ ਇੱਕ ਹਨਾ, ਇਹ ਕਿੰਨਵਾਂ ਸੂਆ ਝੋਟੀ ਸੂੰਦੀ ਹੈ ਬਾਈ?
ਹਾਂਜੀ, ਇਹ ਬਈ ਦੂਜੇ ਸੂਏ ਸੂੰਦੀ ਹੈ।
ਦੂਜੇ ਸੂਏ ਸੂਣਾ ਇਹਨੇ।
ਹਾਂਜੀ, ਹਜੇ ਵੀਰੇ ਇਹਦੇ ਹਫ਼ਤਾ ਕੁ ਰਹਿੰਦਾ, ਹਫ਼ਤਾ।
ਕਿੰਨੇ ਦਿਨ ਲੈ ਜੂਗੀ ਬ੍ਰਦਰ ਹਜੇ? ਹਫਤਾ ਲੈਂਦੀ ਆ।
ਹਾਂਜੀ ਬਾਈ, ਸਾਢੇ ਕੁ ਬਾਰਾਂ ਕਿੱਲੋ ਦਿੱਤਾ ਜੀ, ਝੂਠ ਮਾਰਨ ਵਾਲੀ ਗੱਲ ਤਾਂ ਭਲਾ ਪੰਦਰਾਂ ਕਹਿ ਦੀ ਹਨਾ।
ਦੁੱਧ ਕਿੰਨੇ ਕੁ ਦੇਤਾ ਸੀ ਪਹਿਲੇ ਸੂਏ ਦੇ ਵਿੱਚ? ਹਾਂ ਠੀਕ ਆ। ਅੱਛਾ, ਇਹ ਸੀਲ ਠੰਡੀ ਰਹੀ ਚੋਣ ਚਾਣ?
ਪੂਰਾ ਵਧੀਆ ਜੀ, ਪੂਰਾ ਜੀ।
ਇੱਕ ਥਣ ਮੋਟਾ ਵਿਖਾਉਂਦੀ ਆ ਥੋੜਾ ਜਿਹਾ।
ਬਾਈ ਉਹ ਨਾ ਉਦੋਂ ਜਦੋਂ ਪਹਿਲੇ ਸੂਏ ਸੂਣਾ ਸੀ, ਸੂਣ ਤੋਂ ਪਹਿਲਾਂ ਲੇਵੇ ਭਰੇ ਦੇ ਵਿੱਚ ਨਾ ਬਹਿ ਗਈ ਸੀ ਰਾਤ ਨੂੰ, ਤੇ ਉਹ ਖੁੱਚ ਦੇ ਵਿੱਚ ਆ ਗਿਆ ਸੀਗਾ, ਤੇ ਉਹ ਥਣ ਸਹੀ ਪ੍ਰੋਪਰ ਚੱਲਦਾ, ਉਹ ਦੁੱਧ ਦੋਨਾਂ ਇੱਕੋ ਜਿਹਾ ਦੋਨਾਂ ਥਣਾਂ ਚੋਂ।
ਠੀਕ ਆ ਵੀਰੇ, ਠੀਕ ਆ, ਓਕੇ ਬਈ, ਮਤਲਬ ਕੋਈ ਲਾਂਭੇ ਵਾਲੀ ਗੁੰਜਾਇਸ਼ ਨਹੀਂ ਹੈਗੀ।
ਹਾਂ, ਨਹੀਂ ਨਹੀਂ ਜੀ ਬਾਈ, ਚੀਪਾ ਚੂਪਾ ਬਹੁਤ ਵਧੀਆ ਆਉਂਦਾ ਜੀ।
ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਵੱਡੇ ਬਾਈ, ਫਿਰ ਜੇ ਕੋਈ ਕਿਸੇ ਭਰਾ ਘਰੇ ਰੱਖਣ ਨੂੰ ਲੈਣੀ ਹੋਵੇ, ਲਾਂਭਾ ਤਾਂ ਨਹੀਂ ਆਉਂਦਾ ਕਿਸੇ ਦਾ?
ਨਹੀਂ ਨਹੀਂ ਭਰਾ, ਨਹੀਂ, ਜਮਾਂ ਹੀ ਨਹੀਂ।
ਠੀਕ ਆ ਬਾਈ। ਰੇਟ ਬਾਈ ਫਿਰ ਕੀ ਕਰ ਦਈਏ?
ਸਵਾ ਲੱਖ ਕਰਦੇ ਬਾਈ ਮੁੱਲ,
ਮਾਣ ਤਾਣ ਵਾਲਾ ਐ ਜੈਸ ਨੋ ਵਾਲਾ ਇੱਕ ਪੰਦਰਾਂ ਦੀ ਜੇ ਕੋਈ ਬਸ ਠੀਕ ਹੈ,
ਇੱਕ ਪੰਦਰਾਂ ਦੀ ਦੇ ਦਿਆਂਗੇ ਬਾਈ। ਹਾਂ, ਉਹ ਵੀ ਤੁਹਾਡੇ ਕਹਿਣ ਤੇ ਵੀ ਜੇ ਕੋਈ ਘਰੇ ਸੇਵਾ ਕਰਨ ਨੂੰ, ਆਪਣਾ ਕੋਈ ਵਪਾਰ ਦਾ ਕੰਮ ਤੁਹਾਨੂੰ ਪਤਾ ਹੀ ਹੈ।
ਬਸ ਠੀਕ ਹੈ। ਨਹੀਂ ਝੋਟੀ ਵੀ ਤੇਰੀ ਸਾਫ ਸੁਥਰੀ ਆ ਬਾਈ।
ਹਾਂਜੀ,
ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਖੋਲੀ ਐਨੂੰ ਲੈ ਜੀ ਗੇਟ ਵਾਲੇ ਪਾਸੇ ਨੂੰ। ਲੈ ਵੀ ਮਿੱਤਰੋ ਦੇਖੋ ਕਰਾਂ ਦੀ ਤੁਰਦੀ ਹੁਣ ਤੁਸੀਂ, ਓਕੇ ਦੀ ਰਿਪੋਰਟ ਆ ਜਮਾਂ ਸਾਰੇ ਪਾਸਿਆਂ ਤੋਂ ਕਰਮਾਂ ਵਾਲੀ।
ਬਾਹਰ ਭੇੜ ਦੀ।
ਹਾਂ ਲੈ ਜੀ ਵੀਰੇ, ਐਨ ਬੂਹੇ ਨੂੰ ਲੱਕਨ ਅੰਦਰ ਨੂੰ ਲੈ ਜੀ। ਵੇਖੋ ਮਿੱਤਰੋ ਕਿਹਨਾਂ ਦੇ ਕਰਮਾਂ ਵਾਲੇ। ਲਿਆ ਬਾਈ ਮੋੜ ਲਿਆ ਵੀਰੇ। ਲੇਵਾ ਭਾਂਡਾ ਝੋਟੀ ਦਾ ਬੜਾ ਚੰਗਾ ਹਾਂ ਹਨਾ ਬਾਈ।
ਹਾਂ ਬਾਈ,
ਤਿਆਰੀ ਤੁਰੀ ਹਜੇ ਤਾਂ ਪੰਜ ਚਾਰ ਦਿਨ ਹੋਰ ਵੀ ਕੱਢ ਜਾਣੇ ਨੇ।
ਹਾਂ ਬਾਈ, ਹਫ਼ਤੇ ਤੋਂ ਤਾਂ ਉੱਤੇ ਹੀ ਲੈ ਜਾਣੇ ਨੇ।
ਲਿਆ ਵੀਰੇ ਮੋੜ ਲਿਆ ਬਾਈ। ਵਾਕਈ ਯਾਰ ਝੋਟੀ ਦੀ ਬਰੀਕੀ ਬਰੂਕੀ ਆ ਜਿਹੜੀ, ਬਣਦੇ ਵੀਰੇ ਇੱਥੇ ਹੀ ਬਣਦੇ ਪਰ ਕੋਈ ਗੱਲ ਨਹੀਂ। ਮਿੱਤਰੋ ਲੇਵਾ ਇੱਕ ਵਾਰੀ ਫੇਰ ਵੇਖ ਲਓ ਗੌਰ ਦੇ ਨਾਲ, ਕਿਉਂਕਿ ਲੇਵੇ ਦਾ ਕੰਮ ਹੁੰਦਾ ਮੇਨ। ਵੇਖੋ ਕਿਰਾਂ ਦੀ ਲੇਵਾ ਬਾਈ, ਪੂਛ ਚੱਕੀ ਮਾੜਾ ਜਿਹਾ ਹੱਥ ਲਾ ਕੇ ਵਿਖਾ ਦੇ। ਆਪਾਂ ਪ੍ਰੋਪਰ ਵੀਡੀਓ ਬਣਾ ਰਹੇ ਆ, ਕੋਈ ਜ਼ੂਮ ਨਹੀਂ ਕੀਤਾ ਹੋਇਆ। ਜਿੱਡਾ ਕੱਦ ਆ, ਜਿਹੜੀ ਰੀਜਨਲ ਚੀਜ਼ ਆ ਉਹੀ ਤੁਹਾਨੂੰ ਦਿਖਾ ਕੇ ਜਾ ਰਿਹਾ ਮਿੱਤਰੋ ਮੈਂ। ਆਹ ਦੇਖ ਲਓ ਕੋਈ ਦੇ ਚੌਕੇ ਦੀ ਰਿਪੋਰਟ ਆ ਸਾਰੇ ਪਾਸਿਆਂ ਤੋਂ। ਹਾਂ ਬਈ ਠੀਕ ਆ ਬਾਈ, ਦੇਖੋ ਕਿਰਾਂ ਦੀ ਕਰਮ ਵਾਲੀ ਦਾ। ਬਸ ਠੀਕ ਆ, ਓਕੇ। ਬਹੁਤ ਸੋਹਣੀ ਜਿਹੜੀ ਮੈਂ ਇਹਦੀ ਤਿਆਰੀ ਆ ਕਰਮ ਵਾਲੀ ਦੀ ਮਿੱਤਰੋ। ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਇੱਕ ਥਣ ਮੋਟਾ ਸੀ ਜਿਹੜਾ ਉਹ ਓਕੇ ਦੀ ਰਿਪੋਰਟ ਆ, ਉਹਦਾ ਬਾਈ ਨੇ ਦੱਸਤਾ ਤੁਹਾਨੂੰ ਸਾਰਾ ਕੁਝ। ਅੱਛਾ ਨੰਬਰ ਦੱਸੀ ਵੀਰੇ ਕਿਹੜਾ ਦੀ,
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਇਕੱਤੀ ਸੋਲਾਂ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਇਕੱਤੀ ਸੋਲਾਂ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਬਾਈ ਮਿੱਤਰੋ ਬਾਈ ਦੇ ਨਾਲ ਗੱਲਬਾਤ। ਪਿੰਡ ਚੰਨੂਆਣਾ, ਸਮਾਧ ਭਾਈ ਰੋਡ ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ ਆ। ਸੋਨੀ ਸੋਨੀ ਬਾਈ ਨੂੰ ਕਹਿੰਦੇ ਆ ਪਿੰਡ ਦੇ ਵਿੱਚ। ਵੈਸੇ ਬਾਈ ਦਾ ਨਾਮ ਸੁਖਚੈਨ ਸਿੰਘ, ਸਨ ਆਫ ਬਾਈ ਸ਼ਿੰਦਰ ਸਿੰਘ।
ਸ਼ਿੰਦਰ ਸਿੰਘ ਕਹਿੰਦੇ ਜੀ।
ਠੀਕ ਆ ਜੀ।